ਹੋ ਕਹੇ ਨਰੈਣਾ ਬੋਲ ਕੇ, ਸੁਣ ਕੁੱਕਰਾ ਤੂੰ ਬਾਤ, ਮਾਰੇ ਮੈਨੂੰ ਆਈ ਕੇ ਤੀਵੀਂ ਦੀ ਹਮਾਇਤ। ਹੋ ਆਖਦਾ ਨਰੈਣਾ ਹੈ ਕੁੱਕਰੇ ਮਾਲੇ ਨੂੰ, ਤੀਵੀਂ ਉੱਤੇ ਡੋਲ ਨਾ, ਵਿਚਾਰ ਗੱਲ ਤੂੰ। ਮਾਰਦਾ ਤੂੰ ਮੈਨੂੰ ਹੈ ਹਮਾਇਤ ਨਾਰ ਦੀ, ਰੱਖ ਲੈ ਲਿਹਾਜ਼ ਸੁੱਚੇ ਭਾਗੀ ਯਾਰ ਦੀ, ਰੱਖ ਲੈ ਲਿਹਾਜ਼ ਸੁੱਚੇ ਭਾਗੀ ਯਾਰ ਦੀ। ਹੋ ਇੱਕੋ ਭਾਂਡੇ ਖਾਏ ਕਰ ਸੀ ਲਿਹਾਜ਼ ਤੂੰ, ਅੱਜ ਕਾਹਤੋਂ ਖੋਲ੍ਹਣ ਲੱਗਾ ਹੈ ਪਾਜ ਤੂੰ? ਅੱਜ ਗੱਲ ਮੰਨੋ, ਅੱਜ ਗੱਲ ਮੰਨ ਵੀਰੋ ਬਦਕਾਰ ਦੀ, ਰੱਖ ਲੈ ਲਿਹਾਜ਼ ਸੁੱਚੇ ਭਾਗੀ ਯਾਰ ਦੀ, ਰੱਖ ਲੈ ਲਿਹਾਜ਼ ਸੁੱਚੇ ਭਾਗੀ ਯਾਰ ਦੀ। ਹੋ ਪੱਗ ਨੀ ਵਟਾਉਣੀ ਸੀ ਤੈਂ ਉਹਦੇ ਨਾਲ ਵੇ, ਕਰਨਾ ਸੀ ਜੇ ਤੈਂ ਇਹੋ ਜਿਹਾ ਹਾਲ ਵੇ। ਪੱਗ ਨੀ ਵਟਾਉਣੀ ਸੀ ਤੈਂ ਉਹਦੇ ਨਾਲ ਵੇ, ਕਰਨਾ ਸੀ ਜੇ ਤੈਂ ਇਹੋ ਜਿਹਾ ਹਾਲ ਵੇ। ਚੰਗੀ ਖੱਟੀ ਸਾਨੂੰ ਦਿੱਤੀ ਹੈ ਪਿਆਰ ਦੀ, ਰੱਖ ਲੈ ਲਿਹਾਜ਼ ਸੁੱਚੇ ਭਾਗੀ ਯਾਰ ਦੀ, ਰੱਖ ਲੈ ਲਿਹਾਜ਼ ਸੁੱਚੇ ਭਾਗੀ ਯਾਰ ਦੀ। ਹੋ ਬੰਨ੍ਹਦਾ ਕਿਉਂ ਦਾਅਵੇ ਬੇਗਾਨੀ ਤੀਵੀਂ ਜੋ, ਬਣਦੀ ਨਾ ਕਰਦੀ ਗਹਿਣੇ ਜੋ ਜੀਵੀਂ ਜੋ। ਕਾਹਨੂੰ ਹੱਥ ਲਾਵੇਂ ਧਾਰ ਤਲਵਾਰ ਦੀ, ਕਾਹਨੂੰ ਹੱਥ ਲਾਵੇਂ ਧਾਰ ਤਲਵਾਰ ਦੀ। ਰੱਖ ਲੈ ਲਿਹਾਜ਼ ਸੁੱਚੇ ਭਾਗੀ ਯਾਰ ਦੀ, ਰੱਖ ਲੈ ਲਿਹਾਜ਼ ਸੁੱਚੇ ਭਾਗੀ ਯਾਰ ਦੀ। ਹੋ ਮਾਰੇ ਬਿਨਾਂ ਮਣੀ ਨਾ ਥਿਆਵੇ ਸੱਪ ਦੀ, ਮੱਲੋ ਮੱਲੀ ਤੀਵੀਂ ਤੂੰ ਬਣਾਉਣਾ ਆਪ ਦੀ। ਔਖੀ ਕਰੂ ਗੋਲੀ ਸਿੰਮਲ ਖਾਰ ਦੀ, ਰੱਖ ਲੈ ਲਿਹਾਜ਼ ਸੁੱਚੇ ਭਾਗੀ ਯਾਰ ਦੀ, ਰੱਖ ਲੈ ਲਿਹਾਜ਼ ਸੁੱਚੇ ਭਾਗੀ ਯਾਰ ਦੀ।
ਸੁਣ ਗੱਲ ਚੰਗੀ ਫੇਰ ਪਛਤਾਵੇਂਗਾ, ਦੇਖ ਲਈਂ ਵਿਚਾਰ ਬੜੇ ਦੁੱਖ ਪਾਵੇਂਗਾ। ਛੱਡ ਦੇ ਤੂੰ ਗੱਲ ਏਸ ਜੋ ਹੰਕਾਰ ਦੀ, ਰੱਖ ਲੈ ਲਿਹਾਜ਼ ਸੁੱਚੇ ਭਾਗੀ ਯਾਰ ਦੀ, ਰੱਖ ਲੈ ਲਿਹਾਜ਼ ਸੁੱਚੇ ਭਾਗੀ ਯਾਰ ਦੀ। ਤੀਵੀਂ ਤਾਂ ਬੇਗਾਨੀ ਕਰਕੇ ਸੰਗ ਨੂੰ, ਬਚਿਆ ਨੀ ਕੋਈ ਹੈ ਖ਼ਬਰ ਜੱਗ ਨੂੰ। ਤੀਵੀਂ ਤਾਂ ਬੇਗਾਨੀ ਕਰਕੇ ਸੰਗ ਨੂੰ, ਬਚਿਆ ਨੀ ਕੋਈ ਹੈ ਖ਼ਬਰ ਜੱਗ ਨੂੰ। ਪਤੀ ਨੂੰ ਵਿਸਾਰ ਹੁੰਦੀਆਂ ਹਜ਼ਾਰ ਕੀ, ਰੱਖ ਲੈ ਲਿਹਾਜ਼ ਸੁੱਚੇ ਭਾਗੀ ਯਾਰ ਦੀ, ਰੱਖ ਲੈ ਲਿਹਾਜ਼ ਸੁੱਚੇ ਭਾਗੀ ਯਾਰ ਦੀ। ਹੋ ਸੀਤਾ ਨੂੰ ਚੁਰਾਇਆ ਰਾਵਣ ਹੰਕਾਰੀ ਨੇ, ਗਾਲਤਾ ਬੰਸ ਰਾਮ ਅਵਤਾਰੀ ਨੇ। ਮਿਟੇ ਨਾ ਲਿਖਤ ਜਾਣ ਕਰਤਾਰ ਦੀ, ਰੱਖ ਲੈ ਲਿਹਾਜ਼ ਪੱਗ ਵਟਿਆਰ ਦੀ, ਰੱਖ ਲੈ ਲਿਹਾਜ਼ ਪੱਗ ਵਟਿਆਰ ਦੀ। ਸਾਹਿਬਾਂ ਨੇ ਕਿੱਡਾ ਕੀਤਾ ਸੀ ਕਸੂਰ ਵੇ, ਸਾਹਿਬਾਂ ਨੇ ਕਿੱਡਾ ਕੀਤਾ ਸੀ ਕਸੂਰ ਵੇ, ਬਾਹਰ ਕੀਤਾ ਨੇੜੇ ਜੱਟ ਕੀਤਾ ਦੂਰ ਵੇ। ਤਿੰਨ ਸੈ ਬੀਵੀ ਤਾਂ ਮਰੋੜੀ ਸਾਰ ਦੀ, ਰੱਖ ਲੈ ਲਿਹਾਜ਼ ਪੱਗ ਵਟਿਆਰ ਦੀ। ਰਾਣੇ ਸਿਉਂ ਨੂੰ ਆਖਿਆ ਬਥੇਰਾ ਬੂਰੇ ਨੇ, ਅਗਨੀ ਲਗਾਈ ਰਾਮ ਸਿੰਘ ਸੂਰੇ ਨੇ। ਹੱਟ ਵਿੱਚ ਜਾਨ ਕੱਢੀ ਜੈਲਦਾਰ ਦੀ, ਰੱਖ ਲੈ ਲਿਹਾਜ਼ ਪੱਗ ਵਟਿਆਰ ਦੀ। ਮਾਰਦਾ ਤੂੰ ਮੈਨੂੰ ਕੀ ਮੈਂ ਤੈਨੂੰ ਬੋਲਿਆ, ਵੀਰੋ ਤੈਨੂੰ ਝੂਠ ਦਾ ਪਹਾੜ ਤੋਲਿਆ। ਬਾਤ ਨਾਲੇ ਕਰਦਾ ਤੂੰ ਹੈ ਖਾਰ ਦੀ, ਰੱਖ ਲੈ ਲਿਹਾਜ਼ ਪੱਗ ਵਟਿਆਰ ਦੀ। ਸ਼ਾਬਾਸ਼ੇ ਸ਼ਾਬਾਸ਼ੇ ਆਖਦਾ ਸੁਣਾਈ ਕੇ, ਕੀਤਾ ਤੈਂ ਹਰਾਮ ਲੂਣ ਤਾਈਂ ਖਾਈ ਕੇ। ਭਾਬੀ ਤੈਂ ਤਕਾ ਲਈ ਮੱਲਾ ਦਿਲਦਾਰ ਦੀ, ਰੱਖ ਲੈ ਲਿਹਾਜ਼ ਪੱਗ ਵਟਿਆਰ ਦੀ, ਰੱਖ ਲੈ ਲਿਹਾਜ਼ ਪੱਗ ਵਟਿਆਰ ਦੀ।
ਹੋ ਆਖੇ ਅਨ ਰਹਿਣੇ ਨੇ ਬਥੇਰਾ ਖੋਲ ਜੀ, ਸਮਝੇ ਫਜ਼ੂਲ ਕੁੱਕਰ ਨੇ ਬੋਲ ਜੀ। ਰੀਟੇ ਦੀ ਨਾ ਗੱਲ ਕਰੀ ਨਾ ਵਿਚਾਰ ਦੀ, ਰੀਟੇ ਦੀ ਨਾ ਗੱਲ ਕਰੀ ਨਾ ਵਿਚਾਰ ਦੀ, ਰੱਖ ਲੈ ਲਿਹਾਜ਼ ਪੱਗ ਵੱਟ ਯਾਰ ਦੀ, ਰੱਖ ਲੈ ਲਿਹਾਜ਼ ਪੱਗ ਵੱਟ ਯਾਰ ਦੀ।